ਅੱਜ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸ਼ਾਮ ਨੂੰ ਪੇਟੀ ਭੇਜ ਦਿੰਦੇ ਆ। ਸਰਕਾਰ ਚਲਾ ਰਿਹਾ ਕੇਜਰੀਵਾਲ, ਆਪ ਮੁਹਾਲੀ ਰਹਿੰਦਾ ਕੇਜਰੀਵਾਲ, ਸਿਸੋਡੀਆ ਤੇ ਜੈਨ ਇਹਦੇ ਮੰਤਰੀ, 6-6 ਮਹਿਕਮੇ ਦੇ ਤੇ। ਹੁਣ ਉਹਨਾਂ ਦਾ ਕੰਮ ਇੱਕੋ ਹੀ ਕਿ ਪੈਸਾ ਇਕੱਠਾ ਕਰਨਾ, ਲੈਂਡ ਪੂਲਿੰਗ ਰਾਹੀਂ, ਟੈਂਡਰਾਂ ਰਾਹੀਂ, ਹਰ ਚੀਜ਼ 'ਚ ਪੈਸਾ ਇਕੱਠਾ ਕਰਨ ਤੇ ਲੱਗੇ ਐ। ਇਹਨਾਂ ਦੇ ਇੱਕੋ ਇੱਕ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਚਲੋ ਹੜ੍ਹ ਆ ਗਏ, ਉਹਦੇ ਬਾਅਦ ਵੀ ਨਹੀਂ ਆਏ ਮਦਦ ਕਰਨ। ਜਿੰਨੇ ਬੰਦ ਬੰਨੇ ਐ, ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ, ਹਜ਼ਾਰ ਹਜ਼ਾਰ ਰੁਪਇਆ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਐ। ਜੇ ਸ਼ਰਮ ਹੁੰਦੀ ਤਾਂ ਹੜ੍ਹ ਆ ਗਏ, ਚਲੋ ਹੋ ਗਿਆ ਨੁਕਸਾਨ, ਉਦੋਂ ਤਾਂ ਭੇਜ ਦਿੰਦੇ ਜੇਸੀਬੀਆਂ, ਉਦੋਂ ਤਾਂ ਡੀਜ਼ਲ ਦੇ ਦਿੰਦੇ, ਉਦੋਂ ਤਾਂ ਇੰਜੀਨੀਅਰ ਭੇਜਦੇ। ਸਰਕਾਰ ਕੋਲੇ ਕਿੰਨੀ ਤਾਕਤ ਹੈ? ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ, ਆਪਣਾ ਬਚਾਅ ਆਪ ਕੀਤਾ, ਸਰਕਾਰ ਦਾ ਕੋਈ ਨਾਂ ਨਹੀਂ। ਐਕਚੁਅਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਕੇ ਹੈ। ਜਿਹੜਾ ਝੂਠ ਬੋਲਦਾ, ਆਪਾਂ ਵੋਟ ਪਾ ਦਿੰਦੇ ਆ। ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ।